ਹਾਂਜੀ, ਪਿਛਲੇ ਦਿਨੀ ਵਿਆਹ ਸ਼ਾਦੀ ਦੇ ਵਿੱਚ ਜਿਹੜਾ ਵਿਵਾਦ ਹੈ ਇੱਕ ਬਹੁਤ ਜ਼ਿਆਦਾ ਭਖਿਆ ਸੀ simar sandhu ਦਾ, ਤੇ ਇਹਦੇ ਵਿੱਚ ਕਈਆਂ ਨੇ ਬਹੁਤ ਸਾਰੇ ਜਿਹੜੇ ਆਰਗੂਮੈਂਟ ਦਿੱਤੇ ਨੇ, ਕਈ ਸਾਰੇ ਕਮੈਂਟ ਕੀਤੇ ਨੇ। ਕੋਈ ਕਹਿੰਦਾ ਜੀ ਕੁੜੀ ਗਲਤ ਹੈ, ਕੋਈ ਕਹਿੰਦਾ ਜੀ ਮੁੰਡੇ ਗਲਤ ਨੇ। ਸੋ ਇਸ ਦੇ ਸੰਬੰਧ ਦੇ ਵਿੱਚ ਕਲਾਕਾਰ ਜਿਹੜੇ ਨੇ ਸਪੋਰਟ ਕਰਦੇ ਹੋਏ ਨਜ਼ਰ ਆਏ ਨੇ simar sandhu ਦੀ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜਰੂਰ ਸੈੱਟ ਕਰ ਲੈਣ ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹ ਲੈ ਕੇ ਆਏ ਹਾਂ, ਜਿਹੜੇ ਕਿ ਗਾਇਕ ਨੇ ਰੇਸ਼ਮ ਅਨਮੋਲ, ਉਹ ਕੁੜੀ ਦੀ ਜਿਹੜੀ ਹੈ simar sandhu ਦੀ ਸਪੋਰਟ ਕਰਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਕਿਹਾ ਕਿ ਕੋਈ ਉਹਨੂੰ ਕੰਜਰੀ ਕਹਿੰਦਾ, ਕੋਈ ਉਹਨੂੰ ਨੱਚਣ ਵਾਲੀ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਜੇ ਉਹ ਕੁੜੀ ਗਲਤ ਹੈ ਜਾਂ ਜਿਹੜੀਆਂ ਕੁੜੀਆਂ ਡਾਂਸ ਕਰਦੀਆਂ ਨੇ ਉਹ ਗਲਤ ਨੇ, ਤਾਂ ਉਹਨਾਂ ਨੂੰ ਤੁਸੀਂ ਆਪਣੇ ਵਿਆਹਾਂ ਤੇ ਸੱਦਦੇ ਕਿਉਂ ਹੋ ਜੇ ਨਹੀਂ ਚੰਗੀਆਂ ਲੱਗਦੀਆਂ? ਸੋ ਇਹ ਪੂਰੀ ਸਪੋਰਟ ਜਿਹੜੀ ਕਰਦੇ ਹੋਏ ਕਲਾਕਾਰ ਜਿਹੜੇ ਨੇ ਰੇਸ਼ਮ ਅਨਮੋਲ ਨਜ਼ਰ ਆਏ ਨੇ। ਤੁਸੀਂ ਵੀ ਸੁਣੋ ਉਹਨਾਂ ਨੇ ਆਪਣੇ ਬੋਲ ਦੇ ਵਿੱਚ ਕੀ ਕਿਹਾ।
ਕੁਝ ਲੋਕਾਂ ਲਈ ਉਹ ਕੰਜਰੀ ਹੈ ਤੇ ਕੁਝ ਲੋਕਾਂ ਲਈ ਉਹ ਇੱਕ ਨਚਾਰ ਹੈ ਤੇ ਕੁਝ ਲੋਕਾਂ ਲਈ ਸਿਰਫ ਉਹ ਇੱਕ ਡਾਂਸਰ ਹੈ। ਇਸ ਮੈਂਟੈਲਿਟੀ ਦੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹ ਰਿਹਾ dancer simar sandhu ਦੇ ਬਾਰੇ ਕਿ ਜਿੱਦਾਂ ਵੱਡੇ ਪਰਦੇ ਤੇ ਕਰੀਨਾ ਕਪੂਰ ਜਾਂ ਸੋਨਮ ਬਾਜਵਾ ਜਾਂ ਸਰਗੁਣ ਮਹਿਤਾ ਜੀ ਜਾਂ ਹੋਰ ਵੀ ਫੀਮੇਲ ਆਰਟਿਸਟ ਸਾਨੂੰ ਖੁਸ਼ੀਆਂ ਵੰਡਦੀਆਂ ਨੇ, ਸਾਨੂੰ ਐਂਟਰਟੇਨ ਕਰਦੀਆਂ ਨੇ, ਇਸੇ ਤਰੀਕੇ ਨਾਲ simar sandhu ਜਾਂ ਹਰ ਇੱਕ ਉਹ ਡਾਂਸਰ ਜਿਹੜੀ ਸਾਡੇ ਵਿਆਹ ਤੇ ਜਾਂ ਕਿਸੇ ਵੀ ਫੰਕਸ਼ਨ ਤੇ ਡਾਂਸ ਕਰਦੀ ਹੈ, ਸਾਨੂੰ ਐਂਟਰਟੇਨ ਕਰਦੀ ਹੈ, ਸਾਨੂੰ ਖੁਸ਼ੀਆਂ ਵੰਡਦੀ ਹੈ ਜਾਂ ਸਾਡੇ ਖੁਸ਼ੀਆਂ ਦੇ ਮੌਕੇ ਨੂੰ ਚਾਰ ਚੰਦ ਲਾਉਂਦੇ ਆ, ਇਹਨਾਂ ਦੀ ਵੀ ਓਨੀ ਇੱਜ਼ਤ ਹੈ ਔਰ ਇੰਨੀ ਹੀ ਰਿਸਪੈਕਟ ਇਹ ਡਿਜ਼ਰਵ ਕਰਦੇ ਨੇ। ਇਹ ਇਹਨਾਂ ਦੀ ਕਿਰਤ ਹੈ, ਇਹਨਾਂ ਦਾ ਕਰਮ ਹੈ, ਇਹਨਾਂ ਦੀ ਕਮਾਈ ਹੈ। ਇਸ ਕਰਕੇ ਆਪਣੀ ਮੈਂਟੈਲਿਟੀ ਚੇਂਜ ਕਰੋ। ਫਿਰ ਤੁਸੀਂ ਆਪਣੇ ਵਿਆਹਾਂ ਤੇ ਇਹਨਾਂ ਨੂੰ ਸੱਦਦੇ ਕਿਉਂ? It means ਤੁਸੀਂ ਵੀ ਗਲਤ ਹੋ। ਜੇ ਇਹਨਾਂ ਦਾ ਨੱਚਣਾ ਗਲਤ ਹੈ, ਤੁਸੀਂ ਵੀ ਗਲਤ ਹੋ। ਇਸ ਕਰਕੇ ਆਪਣੀ ਸੋਚ ਚੇਂਜ ਕਰੋ, ਕੁੜੀਆਂ ਦਾ ਸਤਿਕਾਰ ਕਰਨਾ ਸਿੱਖੋ। ਇਸ ਕਰਕੇ ਨਹੀਂ ਉਹ ਕੁੜੀਆਂ ਨੇ, ਬਲਕਿ ਇਸ ਕਰਕੇ ਕਿ ਤੁਸੀਂ ਸ਼ੋਅ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ। Thank you so much.